ਪੰਚਾਇਤੀ ਚੁਣਾਵਾਂ ਨੂੰ ਲੈ ਕੇ ਸਿਆਸੀ ਅਖਾੜਾ ਲਗਾਤਾਰ ਭਖਦਾ ਨਜ਼ਰ ਆ ਰਿਹਾ ਹੈ। ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਆਮਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪਸਿੰਘ ਰੰਧਾਵਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਜੇਲ੍ਹ ਵਿੱਚ ਬੰਦ ਗੈਂਗਸਟਰ ਜੱਗੂਭਗਵਾਨਪੁਰੀਆ ਦੀ ਮਾਂ ਅਤੇ ਉਹਨਾਂ ਦਾ ਭਰਾ ਉਹਨਾਂ ਦੇ ਦਫ਼ਤਰ ਵਿੱਚ ਹਾਰ ਪਹਿਨਾਉਂਦੇ ਨਜ਼ਰ ਆ ਰਹੇ ਹਨ। ਇਸ ਵੀਡੀਓ ਦੇ ਵਿੱਚ ਆਮਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪਸਿੰਘ ਰੰਧਾਵਾ ਨਾਲ ਗੱਲਬਾਤ ਕੀਤੀ ਗਈ ਤੇ ਉਹਨਾਂ ਦਾ ਕਹਿਣਾ ਕਿ ਉਹਨਾਂ ਦੇ ਦਫ਼ਤਰ ਵਿੱਚ ਕੋਈ ਵੀ ਆ ਜਾ ਸਕਦਾ ਹੈ। ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਗੈਂਗਸਟਰ ਨੂੰ ਬੜ੍ਹਾਵਾ ਵੀ ਕਾਂਗਰਸ ਅਤੇ ਅਕਾਲੀ ਦਲ ਦੀ ਪਾਰਟੀਆਂ ਨੇ ਹੀ ਦਿੱਤਾ ਹੈ। ਆਓ ਦੇਖਦੇ ਹਾਂ ਇੱਕ ਰਿਪੋਰਟ।
ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤਾਂ ਨਾਲ ਦੇ ਨਾਲ ਜਿਹੜੇ ਹਲ ਐਮਐਲਏ ਸਾਹਿਬਾਨ ਜਿਹੜੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਦੀ ਕੋਠੀ 'ਚ ਦਫ਼ਤਰ 'ਚ ਉਹਨਾਂ ਦੇ ਗਏ, ਜਿਹੜੀ ਉਹਨਾਂ ਸ਼ਬਦਾਵਲੀ ਅੱਜ ਡੀਸੀ ਸਾਹਿਬ ਨੂੰ ਵਰਤੀ ਹੈ, ਮੈਂ ਉਹਦੀ ਕੜੀ ਸ਼ਬਦਾਂ 'ਚ ਨਿੰਦਾ ਕਰਦਾ। ਲੋਕਾਂ ਨੂੰ ਅੱਜ ਪਤਾ ਲੱਗ ਗਿਆ ਕਿ ਜਿਹੜੇ ਨੁਮਾਇੰਦੇ ਆਪਾਂ ਚੁਣ ਕੇ ਭੇਜੇ ਨੇ, ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਉਹ ਵੇਖ ਲਿਆ ਲੋਕਾਂ ਨੇ। ਇਸ ਕਰਕੇ ਉਹਨਾਂ ਡੀਸੀ ਦਫ਼ਤਰ ਦੀ ਤੋਹੀਨ ਕੀਤੀ ਹੈ। ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਇਹਨਾਂ ਤੇ ਢੁਕਵੀਂ ਬਣਦੀ ਕਾਰਵਾਈ ਜਿਹੜੀ ਆ ਉਹਨਾਂ ਹੋਣੀ ਚਾਹੀਦੀ ਹੈ। ਇਹ ਬੌਖਲਾ ਗਏ ਨੇ। ਇਹ ਜਿਹੜੇ ਸਾਡੇ ਆਮਆਦਮੀ ਪਾਰਟੀ ਤੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲਦੀਆਂ, ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕੱਲ੍ਹ ਵੀ member of parliament Dera Baba Nanak BDO Kalanaur ਦੇ ਦਫ਼ਤਰ ਗਿਆ। ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀਡੀਓ ਨੂੰ ਦਬਕੇ ਮਾਰੇ, ਸੈਕਟਰੀਆਂ ਨੂੰ ਦਬਕੇ ਮਾਰੇ। ਆਪਣੀ ਆਕੜਬਾਜ਼ੀ ਦਾ, ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਉਪਯੋਗ ਕੀਤਾ, ਜਿਹੜਾ ਬਹੁਤ ਨਿੰਦਣਯੋਗ ਹੈ। ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਹੈ ਤੇ ਮੈਂ ਦਬਕੇ ਕਿਹਨੂੰ ਮਾਰ ਰਿਹਾ। ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ। ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ। ਇਹੋ ਜਿਹੀਆਂ ਹਰਕਤਾਂ ਕਰਨੀਆਂ ਮੇਰੇ ਖਿਆਲ ਇਹ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ। ਆਪਾਂ ਅਫਸਰਾਂ ਦੇ ਨਾਲ ਖੜ੍ਹੇ ਹਾਂ, ਮੁਲਾਜ਼ਮਾਂ ਦੇ ਨਾਲ ਖੜ੍ਹੇ ਹਾਂ। ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਹਰ ਇੱਕ ਪਾਰਟੀ ਦੇ ਨੁਮਾਇੰਦੇ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਮਿਲ ਰਹੀਆਂ ਨੇ। ਇਸ ਕਰਕੇ ਇਹ ਬਲਾ ਇਹਨਾਂ ਦੀ ਬੁਖਲਾਹਟ ਦੇ ਨਤੀਜੇ ਆ। ਕਾਰਨ ਇਹ ਹੈ ਕਿ ਇਹਨਾਂ ਨੂੰ ਅੱਜ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰਹੇ ਸਰਪੰਚੀ ਦੀ ਇਲੈਕਸ਼ਨ ਲੜਨ ਵਾਸਤੇ, ਇੱਕ ਬਹਾਨਾ ਬਣਾ ਬਣਾ ਰਹੇ ਨੇ। ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀ ਇਹਨਾਂ ਜ਼ਿਲ੍ਹੇ ਗੁਰਦਾਸਪੁਰ 'ਚ ਜਿਹੜੀ ਇਹਨਾਂ ਡਿਪਟੀ ਕਮਿਸ਼ਨਰ ਤੇ ਕੀਤੀ ਆ, ਮੈਂ ਉਹਦੀ ਪੁਰਜੋਰ ਨਿੰਦਾ ਕਰਦਾ। ਅਸੀਂ ਹਮੇਸ਼ਾ ਮੁਲਾਜ਼ਮਾਂ ਦੇ ਨਾਲ ਖੜ੍ਹੇ ਹਾਂ। ਆਮਆਦਮੀ ਪਾਰਟੀ ਮੁਲਾਜ਼ਮਾਂ ਦਾ ਸਤਿਕਾਰ ਕਰਦੀ।
ਐਮਪੀ ਰੰਧਾਵਾ ਨੇ ਐਮਪੀ ਰੰਧਾਵਾ ਨੇ ਕਿਹਾ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਹੋ ਕਲਾਨੌਰ, ਉੱਥੇ ਕੁਝ ਗੁੰਡਾ ਟਾਈਪ ਦੇ ਜਿਹੜੇ ਗੋਪੀ ਗੋਲੀ ਨਾਲ ਗੈਂਗਸਟਰ ਵਾ, ਉਹ ਤੁਹਾਡੇ ਨਾਲ ਆਇਆ ਹੋਇਆ ਸੀ।
ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿਹਨਾਂ ਕੀਤੇ ਨੇ?
ਅੱਜ ਇਹਨਾਂ ਨੂੰ ਗੋਪੀ ਗੋਲੀ ਦੇਖ ਪਿਆ।
ਇੱਧਰ ਦੇਖੋ ਨਾਲ।
ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ, ਇਹ ਅਸੀਂ ਢਾਈ ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ। ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ? ਜੇ ਇਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ, ਇਹ ਯੂਪੀ 'ਚ ਮੁਖਤਾਰ ਅੰਸਾਰੀ ਦੀ ਕੋਠੀ 'ਚ ਇਹਦੀ ਵੀਡੀਓ ਵਾਇਰਲ ਹੋਈ ਆ। ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖਤਾਰ ਅੰਸਾਰੀ ਨਾਲ? ਪਿਛਲੀ ਵਾਰੀ ਵੀਹ ਸੌ ਬਾਈ 'ਚ ਜਿਹੜੀ ਇਲੈਕਸ਼ਨ ਹੋਈ ਆ, ਜਿਹੜੇ ਯੂਪੀ 'ਚੋਂ ਗੈਂਗਸਟਰ ਆਏ, ਉਹ ਕਿੰਨੇ ਲੈ ਕੇ ਆਉਂਦੇ ਸੀਗੇ? ਇਹ ਮੈਨੂੰ ਦੱਸਦਾ।
ਜੱਗੂਭਗਵਾਨਪੁਰੀਆਂ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਰਲ ਹੋ ਰਹੀ ਹੈ, ਸਿਆਸੀ ਥਾਂ ਕਰਾ
ਮੇਰਾ ਦਫ਼ਤਰ ਆ ਜੀ, ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ। ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਈ ਆ, ਕੋਈ ਬੱਚਾ ਕਿਸੇ ਦਾ ਗਲਤ ਹੋ ਜਾ, ਉਹਦੀ ਮਾਂ ਤਾਂ ਨਹੀਂ ਗੈਂਗਸਟਰ? ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਉਹ ਕਹਿੰਦੇ ਜੀ ਫਿਰ ਇਹ ਤੇ ਉਹ ਹੋ ਗਿਆ, ਇੱਕ ਮੁੱਠੀ ਚੁੱਕ ਲਓ ਦੂਜੀ ਤਿਆਰ। ਤੇ ਦੂਸਰੀ ਪਾਰਟੀ ਵੀ ਉਸੇ ਕਦਮਾਂ ਤੇ ਚੱਲੇਗੀ ਜੀ ਫਿਰ।
ਉਸੇ ਲਈ ਚਲੇਗੀ।
ਬਿਲਕੁਲ ਨਹੀਂ ਚੱਲੇਗੀ। ਅਸੀਂ ਕਦੀ ਕਦੀ ਕਿਸੇ ਦੀ ਸਪੋਰਟ ਕੀਤੀ ਹੈ? ਡੇਰਾ ਬਾਬਾ ਕਾਹਦੀ ਸਪੋਰਟ ਕੀਤੀ ਹੈ?
ਕਰਦੇ ਰਹੇ ਤੁਸੀਂ ਕਹਿੰਦੇ ਦਫ਼ਤਰ ਆ ਗਏ, ਸਰਕਾਰੀ ਹੋ ਗਈ।
ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ। ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ, ਹਰ ਪਾਰਟੀ ਦਾ ਬੰਦਾ ਆ ਸਕਦਾ। ਉੱਥੇ ਕਾਂਗਰਸ ਵੀ ਆ ਸਕਦੀ, ਅਕਾਲੀ ਦਲ ਵੀ ਆ ਸਕਦੇ, ਆਮ ਆਦਮੀ ਪਾਰਟੀ ਵਾਲੇ। ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ, ਹਰ ਬੰਦੇ ਨੂੰ ਉੱਥੇ ਦਫ਼ਤਰ 'ਚ ਆਉਣਾ ਚਾਹੀਦਾ ਆਪਾਂ।
ਰੰਧਾਵਾ।